ਰੱਬ ਤੁਹਾਨੂੰ ਉਹ ਨਹੀਂ ਦਿੰਦਾ ਜੋ ਤੁਸੀਂ ਮੰਗਦੇ ਹੋ, ਰੱਬ ਤੁਹਾਨੂੰ ਉਹ ਦਿੰਦਾ ਜੋ ਤੁਹਾਡੇ ਲਈ ਚੰਗਾ ਹੁੰਦਾ ਗਾ। ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਤੇ ਉਮੀਦ ਕਰਦਾ ਠੀਕ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜੇਕਰ ਆਪਾਂ ਰੱਬ ਤੋਂ ਕੁਝ ਮੰਗਣਾ ਹੋਵੇ ਤਾਂ ਕਿਸ ਤਰ੍ਹਾਂ ਮੰਗੀਏ। ਵੈਸੇ ਮੈਂ ਤੁਹਾਨੂੰ ਇਹ ਗੱਲ ਦੱਸ ਦੇਵਾਂ ਕਿ ਤੁਹਾਨੂੰ ਕੁਝ ਮੰਗਣ ਦੀ ਲੋੜ ਨਹੀਂ। ਜੋ ਤੁਸੀਂ ਕਰ ਰਹੇ ਹੋ, ਜਿਸ ਤਰ੍ਹਾਂ ਦੀ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡੀ ਮਿਹਨਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਦੋਂ ਸਮਾਂ ਆ ਗਿਆ, ਫਲ ਤਾਂ ਤੁਹਾਨੂੰ ਆਪਣੇ ਆਪ ਮਿਲ ਹੀ ਜਾਣਾ। ਤੇ ਨਾਲ ਇਹ ਵੀ ਦੱਸ ਦੇਵਾਂ, ਰੱਬ ਤੁਹਾਨੂੰ ਉਹ ਨਹੀਂ ਦਿੰਦਾ ਜੋ ਤੁਸੀਂ ਮੰਗਦੇ ਹੋ, ਰੱਬ ਤੁਹਾਨੂੰ ਉਹ ਦਿੰਦਾ ਜੋ ਤੁਹਾਡੇ ਲਈ ਚੰਗਾ ਹੁੰਦਾ ਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜੇਕਰ ਆਪਾਂ ਰੱਬ ਤੋਂ ਕੁਝ ਮੰਗਣਾ ਹੋਵੇ ਤਾਂ ਕਿਸ ਤਰ੍ਹਾਂ ਮੰਗੀਏ, ਚਾਹੇ ਉਹ ਜੀਵਨ ਸਾਥੀ ਹੋਵੇ, ਚਾਹੇ ਕੰਮ ਹੋਵੇ ਤੇ ਚਾਹੇ ਕੁਝ ਹੋਰ ਹੋਵੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀਵਨ ਸਾਥੀ ਦੀ। ਮੰਨ ਲਓ ਕਿ ਤੁਸੀਂ ਆਪਣੇ ਲਈ ਜੀਵਨ ਸਾਥੀ ਦੀ ਚੋਣ ਕਰਨਾ ਚਾਹੁੰਦੇ ਹੋ, ਪਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕਿਹੜਾ ਇਨਸਾਨ ਤੁਹਾਡੇ ਲਈ ਸਹੀ ਆ, ਤਾਂ ਤੁਸੀਂ ਰੱਬ ਨੂੰ ਹੱਥ ਜੋੜ ਕੇ ਬੇਨਤੀ ਕਰੋ, ਹੇ ਪ੍ਰਮਾਤਮਾ, ਮੈਂ ਆਪਣੇ ਲਈ ਜੀਵਨ ਸਾਥੀ ਦੀ ਚੋਣ ਕਰਨਾ ਚਾਹੁੰਦਾ, ਜੋ ਵੀ ਇਨਸਾਨ ਮੇਰੇ ਲਈ ਬਣਿਆ, ਜੋ ਵੀ ਇਨਸਾਨ ਮੇਰੇ ਲਈ ਸਹੀ ਆ, ਕਿਰਪਾ ਕਰਕੇ ਮੈਨੂੰ ਉਸ ਇਨਸਾਨ ਨਾਲ ਮਿਲਾ। ਇਸ ਤਰ੍ਹਾਂ ਤੁਸੀਂ ਆਪਣੇ ਲਈ ਜੀਵਨ ਸਾਥੀ ਦੀ ਚੋਣ ਕਰ ਸਕਦੇ ਹੋ। ਇਹ ਪ੍ਰਾਰਥਨਾ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਣ ਸਾਰ ਕਰਨੀ ਹੈ ਤੇ ਘੱਟੋ ਘੱਟ 21 ਦਿਨ ਕਰਨੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕੰਮ ਦੀ, ਤੁਹਾਡੇ ਕੈਰੀਅਰ ਦੀ। ਜੇਕਰ ਤੁਹਾਡਾ ਹਜੇ ਤੱਕ ਕੁਝ ਬਣਿਆ ਨਹੀਂ, ਤੁਹਾਡਾ ਹਜੇ ਤੱਕ ਕੋਈ ਕੰਮ ਨਹੀਂ ਸੈੱਟ ਹੋਇਆ, ਤਾਂ ਤੁਸੀਂ ਰੱਬ ਨੂੰ ਬੇਨਤੀ ਕਰੋ ਕਿ ਹੇ ਪ੍ਰਮਾਤਮਾ, ਮੈਨੂੰ ਪਤਾ ਨਹੀਂ ਲੱਗ ਰਿਹਾ ਮੇਰੇ ਲਈ ਕਿਹੜਾ ਕੰਮ ਸਹੀ ਹੈ, ਜੋ ਵੀ ਮੇਰੇ ਲਈ ਕੰਮ ਸਹੀ ਹੈ ਮੈਨੂੰ ਉਸ ਕੰਮ ਬਾਰੇ ਚਾਨਣਾ ਪਾ। ਇਹ ਪ੍ਰਾਰਥਨਾ ਵੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਣ ਸਾਰ ਕਰਨੀ ਹੈ ਤੇ ਘੱਟੋ ਘੱਟ 21 ਦਿਨ ਕਰਨੀ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਹਰੇਕ ਕੰਮ ਦੇ ਵਿੱਚ ਪੋਜ਼ਿਟਿਵਿਟੀ ਦੇਖਣਾ ਸ਼ੁਰੂ ਕਰ ਦਿਓਗੇ ਤੇ ਜਦੋਂ ਤੁਸੀਂ ਹਰੇਕ ਕੰਮ ਦੇ ਵਿੱਚ ਪੋਜ਼ਿਟਿਵਿਟੀ ਦੇਖਣ ਲੱਗ ਗਏ ਤਾਂ ਤੁਹਾਡਾ ਦਿਮਾਗ ਚੱਲਣ ਲੱਗ ਜਾਊਗਾ ਤੇ ਜਿਸ ਬੰਦੇ ਦਾ ਦਿਮਾਗ ਚੱਲਣ ਲੱਗ ਗਿਆ ਉਹ ਤਾਂ ਦੁਨੀਆ ਦੇ ਵਿੱਚ ਕੁਝ ਵੀ ਹਾਸਲ ਕਰ ਸਕਦਾ। ਤੇ ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ ਤੇ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਜੇਕਰ ਵੀਡੀਓ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।